ਕੋਈ ਆਸਰਾ ਨਾ ਰਿਹਾ। ਤੇ ਉਸ ਵੇਲੇ ਪ੍ਰਭੂ ਨੂੰ ਆਰਾਧਿਆ। ਮਹਾਰਾਜ ਕਹਿੰਦੇ ਦਇਆ ਕਰੋ ਬਸੋ ਮਨ ਆਏ। ਹੁਣ ਤੁਸੀਂ ਮੇਰੇ ਹੋ, ਤੁਹਾਡੇ ਬਗੈਰ ਮੇਰਾ ਹੈ ਕੋਈ ਨਹੀਂ, ਤੇ ਮਾਲਕ ਜੀ ਤੁਸੀਂ ਕਿਰਪਾ ਕਰਕੇ ਆ ਕੇ ਮੇਰੇ ਹਿਰਦੇ ਦੇ ਅੰਦਰ ਵਾਸਾ ਕਰੋ, ਮੇਰੇ ਮਨ ਦੇ ਅੰਦਰ ਵਸੋ, ਕਿਉਂਕਿ ਮਨ ਹੀ ਡੋਲਦਾ ਹੈ, ਮਨ ਹੀ ਡਲਾਉਂਦਾ ਹੈ, ਮਨ ਹੀ ਦੌੜਦਾ ਹੈ, ਮਨ ਹੀ ਬਾਹਰੋਂ ਤਨ ਨੂੰ ਦੌੜਾਉਂਦਾ ਹੈ। ਜਦੋਂ ਤੁਸੀਂ ਮਨ ਤੇ ਵਾਸਾ ਕਰ ਲਿਆ, ਮਨ ਅੰਦਰ ਮਾਲਕ ਜੀ ਜਦੋਂ ਮਨ ਤੁਹਾਡੇ ਵਿੱਚ ਲੀਨਤਾ ਹਾਸਲ ਕਰ ਗਿਆ, ਮਨ ਨਹੀਂ ਡੋਲੇਗਾ ਤੇ ਤਨ ਕਿਧਰੇ ਨਹੀਂ ਜਾਵੇਗਾ। ਮਨ ਡੋਲਦਾ ਹੈ ਤੇ ਔਰ ਤਨ ਨੂੰ ਦੜਾਉਂਦਾ ਹੈ। ਮਹਾਰਾਜ ਜਦੋਂ ਤੁਸੀਂ ਕਿਰਪਾ ਕਰ ਦਿੱਤੀ, ਉਦੋਂ ਇੱਕ ਥਾਂ ਤੇ ਸਥਿਰਤਾ ਹਾਸਲ ਕਰ ਲਵੇਗਾ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਹਨੂੰ ਡੋਲਦੇ ਹੋਏ ਦੀ ਰਕਸ਼ਾ ਕਰੋ, ਦਇਆ ਕਰਕੇ, ਤਰਸ ਕਰਕੇ ਇਹ ਟਿਕ ਜਾਵੇ। ਮੋਹਿ ਨਿਰਗੁਣ ਲੀਜੈ ਲੜ ਲਾਏ। ਮਹਾਰਾਜ ਮੇਰੇ ਵਿੱਚ ਗੁਣ ਕੋਈ ਨਹੀਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਕੋਈ ਗੁਣ ਨਹੀਂ। ਮਹਾਰਾਜ ਨਿਰਗੁਣਿਆਰੇ ਨੂੰ ਮੇਰੇ ਦਾਤਾ ਆਪ ਕਿਰਪਾ ਕਰਕੇ ਔਰ ਲੀਜੈ ਲੜ ਲਾਏ, ਆਪ ਆਪਣੇ ਨਾਮ ਰੂਪ ਪੱਲੂ ਦੇ ਨਾਲ ਮੈਨੂੰ ਜੋੜ ਲਓ, ਆਪ ਆਪਣੇ ਸ਼ਬਦ ਸਰੂਪ ਚਰਨਾਂ ਦੇ ਨਾਲ ਜੋੜ ਲਓ। ਮਹਾਰਾਜ ਉਸ ਆਸਰੇ ਨੂੰ ਪਕੜ ਕੇ ਮੈਂ ਸੰਸਾਰ ਸਮੁੰਦਰ ਵਿੱਚੋਂ ਤਰ ਸਕਾਂ, ਇਹਦੇ ਵਿੱਚ ਡਗਮਗਾ ਨਾ ਜਾਵਾਂ, ਡੁੱਬ ਨਾ ਜਾਵਾਂ, ਇਸ ਦਲਦਲ ਦੇ ਅੰਦਰ ਨਿਗਰ ਨਾ ਜਾਵਾਂ। ਮੇਰੇ ਤੇ ਕਿਰਪਾ ਕਰੋ, ਮੇਰਾ ਪਾਰ ਉਤਾਰਾ ਕਰੋ, ਮੈਨੂੰ ਆਸਰਾ ਦਿਓ। ਮਹਾਰਾਜ ਵਿਸਰਾਮ ਦੇ ਕੇ ਸਥਾਈ ਦੇ ਕੇ ਫਰਮਾਉਂਦੇ, ਕਹਿਣ ਲੱਗੇ ਹਿਰਦੇ ਦਾ ਟਿਕਾਊ ਮਿਲੇ। ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਹੇ ਮੇਰੇ ਮਾਲਕ ਤੂੰ ਵਾਸਾ ਕਰ, ਬੜਾ ਪਿਆਰਾ ਹੈ, ਧਰਤੀ ਨੂੰ ਪਾਲਣ ਵਾਲਾ, ਵੇਦਾਂ ਕਰਕੇ ਜਾਣਨੇ ਜੋਗ। ਹਰ ਕਰ ਕਿਰਪਾ ਮਨ ਵਸ ਜੀਓ। ਹੇ ਹਰੀ ਪਰਮਾਤਮਾ ਤੂੰ ਕਿਰਪਾ ਕਰਕੇ ਮੇਰੇ ਮਨ ਦੇ ਅੰਦਰ ਵਸ, ਇਹ ਟਿਕ ਜਾਵੇ, ਇਹਨੂੰ ਢਾਰਸ ਮਿਲ ਜਾਵੇ, ਇਹਨੂੰ ਤਰਨ ਦਾ ਤਰੀਕਾ ਮਿਲ ਜਾਵੇ, ਜੁੜਨ ਦਾ ਢੰਗ ਮਿਲ ਜਾਵੇ, ਇਹ ਪ੍ਰਕਾਸ਼ਮਈ ਹੋ ਜਾਵੇ, ਅੰਧਕਾਰਤਾ ਵਾਲੇ ਕਾਰਜ ਨਾ ਕਰੇ, ਫੁਰਨੇ ਉਤਪੰਨ ਨਾ ਕਰੇ, ਖਿਆਲਾਤ ਐਸੇ ਨਾ ਬੁਣਾਵੇ। ਮਹਾਰਾਜ ਤੇਰੇ ਢਾਰਸ ਮਿਲ ਜਾਵੇ, ਤੇਰਾ ਆਸਰਾ ਮਿਲ ਜਾਣਾ ਕਰੇ। ਪ੍ਰਭ ਚਿੱਤ ਆਵੈ ਤਾਂ ਕੈਸੀ ਭੀੜ, ਜਿੱਥੇ ਦੁੱਖ ਸਨ, ਸੋਗ ਸਨ, ਰੋਗ ਸਨ, ਤੇ ਜਦੋਂ ਉਹਨੂੰ ਪ੍ਰਭੂ ਚੇਤੇ ਆ ਗਿਆ, ਉਦੋਂ ਕੈਸੀ ਭੀੜ, ਕਿਹੋ ਜਿਹਾ ਦੁੱਖ, ਕਿਹੋ ਜਿਹੀ ਬਿਪਤਾ, ਕੋਈ ਵੀ ਨਹੀਂ, ਕਿਉਂਕਿ ਪ੍ਰਭੂ ਆ ਗਿਆ ਹੈ, ਪ੍ਰਭੂ ਖਲੋ ਗਿਆ ਹੈ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋ ਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਮਹਾਰਾਜ ਹੁਣ ਤੂੰ ਮੇਰੇ ਵੱਲ ਨੇ, ਪ੍ਰਭ ਚਿਤ ਆਏ ਸਭ ਦੁੱਖ ਜਾਏ। ਜਦੋਂ ਪ੍ਰਭੂ ਚੇਤੇ ਆ ਗਿਆ ਸਾਰੇ ਦੁੱਖ ਭੱਜ ਗਏ। ਭੈ ਸਭ ਬਿਨਸੇ ਹਰ ਕੈ ਨਾਏ, ਜਿੰਨੇ ਭੈ ਡਰ ਸੀ ਨਾ ਸਾਰੇ ਭੱਜ ਗਏ, ਦੌੜ ਗਏ। ਪ੍ਰਭ ਚੇਤੇ ਆਵੈ ਤਾਂ ਕੈਸੀ ਭੀੜ, ਜਿਹਨੂੰ ਪ੍ਰਭੂ ਚੇਤੇ ਆ ਜਾਵੇ, ਵਾਹਿਗੁਰੂ ਚੇਤੇ ਆ ਜਾਵੇ, ਉਹਨੂੰ ਉਹਦੇ ਉੱਪਰ ਭੀੜ ਬਿਪਤਾ ਭਰਿਆ ਸਮਾਂ ਜਿਹੜਾ ਹੈ ਨਾ ਕਿਸੇ ਪ੍ਰਕਾਰ ਦਾ ਨਹੀਂ ਆਉਂਦਾ। ਮਹਾਰਾਜ ਬਚਨ ਕਰਦੇ ਨੇ, ਕਹਿੰਦੇ ਜਾ ਕੋ ਮੁਸ਼ਕਲ ਅਤ ਬਣੇ, ਅਤ ਬਹੁਤੀ ਮੁਸ਼ਕਲ, ਬਿਪਤਾ ਭਿਆਨਕ। ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ, ਆਸਰਾ ਦੇਣ ਵਾਲਾ ਕੋਈ ਨਹੀਂ ਤੇ ਦੁਸ਼ਮਣ ਦਲ ਨੇੜੇ ਆ ਗਿਆ, ਮਦਦ ਕਰਨ ਵਾਲਾ ਕੋਈ ਨਹੀਂ, ਦੁਸ਼ਮਣ ਨੇੜੇ ਢੁਕਾਏ। ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਜਿਹੜੇ ਸਾਕ ਸੰਬੰਧੀ ਸਨ, ਜਦੋਂ ਦੇਖਿਆ ਹੁਣ ਦੁਸ਼ਮਣ ਇਹਦੇ ਬਹੁਤੇ ਹੋ ਗਏ ਨੇ, ਉਹਨਾਂ ਨੇ ਆਪਣਾ ਨਾਤਾ ਤੋੜ ਲਿਆ। ਕਹਿੰਦੇ ਅਸੀਂ ਨਹੀਂ ਤੇਰੇ ਨਾਲ ਖਲੋ ਸਕਦੇ, ਤੇਰੇ ਬਦਲੇ ਥੋੜਾ ਪਰਿਵਾਰ ਮਰਵਾ ਲਈਏ, ਤੇਰੇ ਬਦਲੇ ਥੋੜਾ ਬੇਇੱਜ਼ਤੀ ਕਰਾ ਲਈਏ। ਤੇ ਜਿੱਦਣ ਰਲ ਮਿਲ ਕੇ ਖਾਂਦੇ ਸੀ ਉੱਦਾਂ ਨਹੀਂ ਕਿਹਾ ਕਿ ਅੱਜ ਤੇਰੇ ਘਰ ਦਾ ਨਹੀਂ ਖਾਣਾ। ਉੱਦਣ ਤਾਂ ਬੜੇ ਫਖਰ ਨਾਲ ਭੱਜ ਭੱਜ ਕੇ ਆਉਂਦੇ ਸੀ, ਛਕਦੇ ਛਕਾਉਂਦੇ ਸੀ। ਜਦੋਂ ਬਿਪਤਾ ਦਾ ਮਨੁੱਖ ਤੇ ਸਮਾਂ ਆਉਂਦਾ ਹੈ ਨਾ, ਉਦੋਂ ਸਾਰੇ ਸੰਬੰਧ ਟੁੱਟ ਜਾਂਦੇ ਨੇ, ਆਪਣੇ ਵੀ ਬਹਾਨੇ ਬਣਾ ਕੇ ਦੂਰ ਨਿਕਲ ਜਾਂਦੇ ਆ। ਮਹਾਰਾਜ ਬਾਣੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਬਚਨ ਕਰਦੇ ਨੇ, ਬਿਪਤ ਪਰੀ ਸਭ ਹੀ ਸੰਗ ਛੱਡਤ ਕੋ ਨਾ ਆਵਤ ਨੀਰੈ। ਬਿਪਤਾ ਦਾ ਸਮਾਂ ਆਇਆ, ਸਾਰੇ ਭੱਜ ਗਏ। ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਭੋ ਭੱਜੈ ਆਸਰਾ ਚੂਕੈ ਸਭ ਸਰਾਓ। ਸਾਰੇ ਆਸਰੇ ਭੱਜ ਗਏ, ਸਾਰੇ ਮਿੱਤਰ ਭੱਜ ਗਏ, ਕੋਈ ਨੇੜੇ ਨਹੀਂ ਆਉਂਦਾ ਤੇ ਦੁਸ਼ਮਣ ਬਹੁਤੇ ਜ਼ਿਆਦੇ ਨੇੜੇ ਆ ਢੁਕੇ ਨੇ। ਹੁਣ ਵਿੱਚ ਨਾ ਕੋਈ ਕਰ ਸਕੇ, ਵਿਚਾਲੇ ਕੋਈ ਬਚਾਉਣ ਵਾਲਾ ਨਹੀਂ ਆ। ਤੇ ਉਦੋਂ ਫਿਰ ਕੀ ਕਰੇ? ਜਦੋਂ ਕੋਈ ਆਸਰਾ ਨਾ ਰਹਿ ਜਾਵੇ, ਫਿਰ ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਉਹਨੂੰ ਰੱਬ ਚੇਤੇ ਆ ਜਾਵੇ, ਪ੍ਰਭੂ ਚੇਤੇ ਆ ਜਾਵੇ, ਤੇ ਉਹ ਬਿਪਤਾ ਦੇ ਸਮੇਂ ਫਿਰ ਉਹਨੂੰ ਤੱਤੀ ਹਵਾ ਨਹੀਂ ਲੱਗ ਸਕਦੀ। ਦੁਸ਼ਮਣ ਨੇ ਤਾਂ ਪੋਣਾ ਕੀ ਏ, ਦੁਸ਼ਮਣ ਨੇ ਤਾਂ ਉਹਦਾ ਵਿਗਾੜਨਾ ਕੀ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ।
ਔਰ ਉਹਨੂੰ ਤੱਤੀ ਹਵਾ ਨਹੀਂ ਪਾਉਂਦੀ। ਪ੍ਰਭ ਚੇਤੇ ਆਵੇ ਤਾਂ ਕੈਸੀ ਭੀੜ, ਜਿਹਨੂੰ ਪ੍ਰਭੂ ਚੇਤੇ ਆਵੇ ਉਹਦੇ ਤੇ ਕਿਹੜੀ ਗੱਲ ਦੀ ਭੀੜਾ, ਕਿਹੜਾ ਮੁਸ਼ਕਲ ਸਮਾਂ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਜੇ ਅੱਤ ਦਾ ਦੁੱਖ ਹੋਵੇ, ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ। ਦੁਬਲਾ ਮਾਇਨਾ ਹੁੰਦਾ ਪਤਲੂ ਜਿਹਾ, ਮਾੜਾ ਜਿਹਾ, ਨਿਤਾਣਾ ਜਿਹਾ, ਨਿਤਾਕਤਾ ਜਿਹਾ, ਜਿਹਦੇ ਕੋਲ ਕੋਈ ਤਾਨ ਤਾਕਤ ਨਹੀਂ। ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਨੰਗ ਤਨ ਤੇ ਵਸਤਰ ਵੀ ਪਹਿਨਣ ਨੂੰ ਨਹੀਂ ਜੁੜਦਾ, ਨਹੀਂ ਹੈਗਾ। ਭੁੱਖ ਇੱਕ ਵਕਤ ਦੀ ਰੋਟੀ ਵੀ ਔਰ ਕਿਦਿਓਂ ਆਸ ਕਰਦਾ ਪਤਾ ਨਹੀਂ ਮਿਲੇਗੀ ਕਿ ਨਹੀਂ ਮਿਲੇਗੀ, ਭੁੱਖਿਆਂ ਬਸਰ ਕਰਨਾ ਪਵੇਗਾ। ਨੰਗ ਭੁੱਖ ਕੀ ਪੀਰ, ਇਹ ਪੀੜਾ ਦੇ ਨਾਲ ਪੀੜਤ ਏ। ਨੰਗ ਭੁੱਖ ਕੀ ਪੀੜ ਦਮੜਾ ਪੱਲੇ ਨਾ ਪਵੈ। ਕਿਸੇ ਪਾਸੋਂ ਦਵਾਨੀ ਨਹੀਂ ਮਿਲਦੀ, ਦਵਾਨੀ ਦੀ ਆਸ ਨਹੀਂ, ਦੁੱਕੀ ਦੀ ਆਸ ਨਹੀਂ, ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੇ ਧੀਰ। ਕਿਸੇ ਨੇ ਦੋ ਆਨੇ ਤਾਂ ਦੇਣੇ ਕੀ, ਕੋਈ ਫੋਕਾ ਹੌਸਲਾ ਨਹੀਂ ਦਿੰਦਾ ਵੀ ਫਲਾਨਾ ਸਿਆਂ ਮੈਂ ਤੇਰੇ ਨਾਲ ਖੜਾ ਆ ਬਈ, ਕੋਈ ਗੱਲ ਨਹੀਂ, ਜੇ ਮੇਰੇ ਕੋਲ ਕੋਈ ਮਾਇਆ ਧਨ ਨਹੀਂ ਮੈਂ ਤਨ ਕਰਕੇ ਖੜਾ ਹਾਂ ਬਈ, ਜਿੱਥੇ ਤੂੰ ਆਖੇਂਗਾ ਬਈ ਤੇਰੇ ਨਾਲ ਆ, ਐਵੇਂ ਹਿੰਮਤ ਨਾ ਹਾਰ ਜਾਈਂ। ਫੋਕਾ ਧਰਵਾਸ ਵੀ ਕੋਈ ਨਹੀਂ ਦਿੰਦਾ। ਨਾ ਕੋ ਦੇਵੇ ਧੀਰ, ਸਵਾਰਥ ਸੁਆਉ ਨਾ ਕੋ ਕਰੇ। ਆਪਣਾ ਸਵਾਰਥ ਕੱਢਦੇ ਆ, ਦੂਜਾ ਇਹਦਾ ਸਵਾਰਥ ਕਰਦੇ ਨਹੀਂ, ਉਹ ਬਿਪਤਾ ਚ ਫਸੇ ਦਾ। ਸਵਾਰਥ ਸੁਆਉ ਨਾ ਕੋ ਕਰੇ, ਨਾ ਕਿਛ ਹੋਵੇ ਕਾਜ, ਉਹਦਾ ਕੋਈ ਕਾਰਜ ਨਹੀਂ ਸਬਰਦਾ। ਜਿੱਧਰ ਨੂੰ ਜਾਂਦਾ ਰੁਕਾਵਟਾਂ ਬਿਪਤਾਵਾਂ ਘੇਰੀ ਬੈਠੀਆਂ ਨੇ। ਸਵਾਰਥ ਸੁਆਉ ਨਾ ਕੋ ਕਰੇ, ਨਾ ਕਿਛ ਹੋਵੇ ਕਾਜ। ਇਹੋ ਜਿਹਾ ਭਿਆਨਕ ਸਮਾਂ ਹੋਵੇ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਰਾਜ। ਜੇ ਇਹੋ ਜਿਹੀ ਬਿਪਤਾ ਭਿਆਨਕ ਸਮੇਂ ਉਹਨੂੰ ਚੇਤਾ ਆ ਜਾਵੇ ਸਤਨਾਮ ਵਾਹਿਗੁਰੂ ਦਾ, ਤੇ ਫਿਰ ਉਹਦਾ ਰਾਜ ਨਿਹਚਲ ਹੋ ਜਾਂਦਾ, ਉਹਨੂੰ ਕੋਈ ਡੁਲਾ ਨਹੀਂ ਸਕਦਾ, ਉਹ ਰਾਜਾ ਬਣ ਜਾਂਦਾ ਹੈ ਤੇ ਦੂਜੇ ਮੰਗਤੇ ਭਿਖਾਰੀ ਬਣ ਜਾਂਦੇ। ਜਦੋਂ ਫਿਰ ਉਹਦੇ ਕੋਲ ਰਾਜ ਪਾਟ ਆਉਂਦਾ ਹੈ ਨਾ, ਫਿਰ ਜਿਹੜੇ ਭੱਜੇ ਹੁੰਦੇ ਆ ਨਾ ਬਹਾਨੇ ਬਣਾ ਬਣਾ ਕੇ, ਕਿਤੇ ਵੇਖ ਲਿਓ ਜਿਹਦੇ ਕੋਲੋਂ ਬਿਪਤਾ ਦੇ ਸਮੇਂ ਭੱਜ ਜਾਣ, ਉਹਦੀ ਲੱਗ ਜੇ ਲਾਟਰੀ, ਉਹਦਾ ਮੁੰਡਾ ਕੁੜੀ ਚਲਿਆ ਜਾਵੇ ਬਾਹਰ ਤੇ ਉਹਦੀ ਹੋ ਜਾਵੇ ਚੰਗਾ ਧੰਨ ਆਵੇ ਜੈ ਜੈਕਾਰ, ਤੇ ਫਿਰ ਰਿਸ਼ਤੇਦਾਰ ਦੂਰੋਂ ਫੋਨ ਕਰਨਗੇ, ਉਹ ਮੈਂ ਤਾਂ ਭੁੱਲ ਗਿਆ ਤੈਨੂੰ, ਮੁਬਾਰਕ ਹੋਵੇ ਫਲਾਨਿਆ ਆ ਹੋਵੇ, ਸਾਡਾ ਧੀ ਪੁੱਤਰ ਗਿਆ। ਫਿਰ ਬੜੇ ਬਹਾਨੇ ਬਣਾ ਬਣਾ ਕੇ ਤੁਹਾਡੇ ਕੋਲ ਆਉਣਗੇ। ਮਹਾਰਾਜ ਸਾਹਿਬ ਕਹਿੰਦੇ ਆ, ਜੇ ਰੱਬ ਚੇਤੇ ਆ ਤੇ ਤੈਨੂੰ ਕਿਸੇ ਦਾ ਮੁਹਤਾਜ ਨਹੀਂ ਉਹ ਕਰਦਾ। ਉਹਦੇ ਨਾਲ ਜੁੜ ਔਰ ਇਹ ਬਿਪਤਾ ਨੂੰ ਵੀ ਟਾਲ ਦੇਵੇਗਾ। ਬਿਪਤਾ ਦੀ ਕੀ ਤਾਕਤ ਹੈ ਤੈਨੂੰ ਡੁਲਾ ਸਕੇ, ਦੁੱਖ ਦੀ ਕੀ ਹਿੰਮਤ ਹੈ ਤੈਨੂੰ ਸਤਾ ਸਕੇ। ਜੇ ਰੱਬ ਨੂੰ ਤੂੰ ਚੇਤੇ ਕੀਤਾ ਹੈ, ਸਿਮਰਦਾ ਹੈ। ਮਹਾਰਾਜ ਕਹਿੰਦੇ ਹਰ ਸੇਵਕ ਨਾਹੀ ਜਮ ਪੀੜ। ਜਦੋਂ ਹਰੀ ਦਾ ਹੋ ਗਿਆ, ਸੇਵਕ ਬਣ ਗਿਆ, ਤੇ ਮਹਾਰਾਜ ਕਹਿੰਦੇ ਉਹਨੂੰ ਜਮਾਂ ਦੀ ਵੀ ਪੀੜ ਨਹੀਂ। ਬਾਹਰ ਦੇ ਦੁੱਖ ਰੋਗ ਤਾਂ ਕਿਧਰੇ ਰਹੇ, ਉਹਨੂੰ ਜਮ ਵੀ ਦੁਖੀ ਨਹੀਂ ਕਰ ਸਕਦੇ। ਉਹ ਸੁੱਖਾਂ ਦੇ ਵਿੱਚ ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਿਹਦੇ ਸ਼ਬਦ ਨੂੰ ਸੁਣਦਿਆਂ ਸਾਰੇ ਸੁੱਖ ਨੇ। ਜੇ ਸਿਮਰਤ ਜਮ ਕਿਛੂ ਨਾ ਕਹੈ, ਜਿਹਦਾ ਸਿਮਰਨ ਕਰਦਿਆਂ ਜਮ ਕੁਛ ਨਹੀਂ ਕਹਿੰਦੇ। ਜਾ ਕੀ ਟਹਿਲ ਜਮ ਦੂਤ ਬਿਦਾਰੇ, ਜਿਹਦੀ ਟਹਿਲ ਸੇਵਾ ਜਮ ਦੂਤਾਂ ਨੂੰ ਦੂਰ ਕਰ ਦਿੰਦੀ ਏ। ਮਹਾਰਾਜ ਕਹਿੰਦੇ ਉਹ ਸੇਵਕ ਨੂੰ ਪੀੜਾ ਸਤਾਂਦੀ ਨਹੀਂ, ਨਾ ਤਨ ਦੀ ਨਾ ਮਨ ਦੀ। ਸਰਬ ਦੂਖ ਹਰ ਸਿਮਰਤ ਨਸੇ। ਹਰੀ ਦਾ ਸਿਮਰਨ ਕਰਦਿਆਂ ਤਨ ਕਰਕੇ ਮਨ ਕਰਕੇ ਸਾਰੇ ਪ੍ਰਕਾਰ ਦੇ ਦੁੱਖ ਜਿਹੜੇ ਸਨ ਨਾ, ਉਹ ਨਸ ਗਏ, ਭੱਜ ਗਏ। ਕਿਉਂ? ਔਰ ਉਹਨੇ ਡੰਕੇ ਦੀ ਚੋਟ ਤੇ ਕਹਿ ਦਿੱਤਾ, ਨਸ ਵੰਜੋ ਕਲ ਵੇਖੋ, ਭੱਜ ਜਾਓ ਦੁੱਖੋ ਕਲੇਸ਼ੋ ਦਰਦੋ। ਤੇ ਉਹਨਾਂ ਆਵਾਜ਼ ਦੇ ਕੇ ਕਿਹਾ, ਤੂੰ ਕੀ ਕਰ ਸਕਦਾ ਹੈ? ਕਹਿੰਦੇ ਕਰਤਾ ਘਰ ਆਇਆ। ਜਿਹੜਾ ਕਰਤਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਹੁਣ ਤੁਸੀਂ ਮੇਰੇ ਹਿਰਦੇ ਵਿੱਚ ਆਪਣਾ ਡੇਰਾ ਨਾ ਜਮਾਓ, ਕਿਉਂਕਿ ਹੁਣ ਵਾਹਿਗੁਰੂ ਘਰੇ ਆਇਆ, ਤੁਹਾਨੂੰ ਟਿਕਾਣਾ ਨਹੀਂ ਲੰਘਣਾ ਲੱਭਣਾ। ਭੱਜਦਿਆਂ ਨੂੰ ਭੱਜ ਜਾਓ। ਨਸ ਵੰਜੋ ਕਿਲ ਵੇਖੋ, ਕਰਤਾ ਘਰ ਆਇਆ, ਦੂਤੇ ਦਹਿਨ ਭਇਆ, ਗੋਬਿੰਦ ਪ੍ਰਗਟਾਇਆ। ਮਾਲਕ ਪ੍ਰਗਟ ਹੋ ਗਿਆ, ਭੱਜ ਜਾਓ, ਦੌੜ ਜਾਓ। ਕਹਿੰਦੇ ਸਰਬ ਦੁੱਖ ਹਰ ਸਿਮਰਤ ਨਸੇ। ਹਰੀ ਦਾ ਸਿਮਰਨ ਕਰਨਿਆਂ ਸਾਰੇ ਦੁੱਖ ਭੱਜ ਗਏ, ਦੁੱਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸਰਬ ਦੁੱਖ ਹਰ ਸਿਮਰਤ ਨਸੇ। ਹਰੀ ਦੇ ਸਿਮਰਨ ਨਾਲ ਸਾਰੇ ਪ੍ਰਕਾਰ ਦੇ ਦੁੱਖ ਨਾਸ਼ ਹੋਈ। ਜਾ ਕੈ ਸੰਗ ਸਦਾ ਪ੍ਰਭ ਵਸੈ। ਇਹ ਉਹਦੇ ਨਾਸ਼ ਹੁੰਦੇ ਜਿਹਦੇ ਨਾਲ ਪ੍ਰਭੂ ਸਦਾ ਹਮੇਸ਼ਾ ਵਸਦਾ ਹੈ, ਅੰਦਰ ਬਾਹਰ। ਬਾਹਰ ਵੀ ਨਾਲ ਗੁਰੂ ਨੂੰ ਜਾਣਦਾ, ਅੰਦਰ ਵੀ। ਬਾਹਰ ਚੱਲਦਾ ਹੈ ਤੇ ਗੁਰ ਮੇਰੇ ਸੰਗ ਸਦਾ ਹੈ ਨਾਲੇ, ਜਾਣਦਾ ਹੈ ਗੁਰੂ ਮੇਰੇ ਨਾਲ ਤੁਰਦਾ ਪਿਆ ਹੈ। ਬਾਹਰੀ ਤੌਰ ਤੇ ਕੋਈ ਗੁਸਤਾਖੀ ਨਹੀਂ ਕਰਦਾ। ਅੰਦਰ ਉਤਰਦਾ ਹੈ, ਅੰਦਰ ਫੁਰਨਾ ਚਿਤਵਨੀ ਕੋਈ ਮਾੜੀ ਨਹੀਂ। ਪਤਾ ਹੈ ਸਦਾ ਅੰਗ ਸੰਗੇ ਅਭੰਗੰ ਬੇਬੂਤੇ, ਗੁਰੂ ਅੰਦਰ ਵੀ ਬੈਠਾ ਹੈ, ਉਹ ਬਾਹਰ ਵੀ ਹੈ। ਇਸ ਕਰਕੇ ਪ੍ਰਭੂ ਨਾਲ ਉਹ ਕੋਈ ਐਸੀ ਗੁਸਤਾਖੀ ਨਹੀਂ ਕਰਦਾ। ਅੰਦਰੋਂ ਵੀ ਸਵਸਥ ਤੇ ਪਵਿੱਤਰਤਾ ਦੇ ਸਹਿਤ ਔਰ ਦੂਸ਼ਣਾਂ ਤੋਂ ਦੂਰ ਰਹਿੰਦਾ ਹੈ। ਬਾਹਰੀ ਤੌਰ ਤੇ ਵੀ ਪ੍ਰਭੂ ਉਹਦੇ ਨਾਲ ਵਸਦਾ ਹੈ। ਪ੍ਰਭ ਕਾ ਨਾਮ ਮਨ ਤਨ ਆਧਾਰ। ਪ੍ਰਭੂ ਦਾ ਨਾਮ, ਵਾਹਿਗੁਰੂ ਦਾ ਨਾਮ ਮਨ ਦਾ ਵੀ ਆਧਾਰ ਆਸਰਾ ਹੈ ਤੇ ਤਨ ਦਾ ਵੀ ਆਸਰਾ ਹੈ। ਤਨ ਦੀ ਵੀ ਸੁਰੱਖਿਅਤਤਾ ਬਹਾਲ ਹੁੰਦੀ ਹੈ ਤੇ ਮਨ ਦੀ ਵੀ। ਤਨ ਕਰਕੇ ਵੀ ਵਡਿਆਈ ਮਿਲਦੀ ਹੈ, ਲੋਕਾਈ ਵਿੱਚ ਸ਼ੋਭਾ ਹੁੰਦੀ ਹੈ, ਮਨ ਕਰਕੇ ਵੀ ਪ੍ਰਭੂ ਦੇ ਨਾਲ ਮਿਲਾਪ ਹੁੰਦਾ ਹੈ ਤੇ ਪ੍ਰਕਾਸ਼ ਹੁੰਦਾ ਆ। ਮਹਾਰਾਜ ਕਹਿੰਦੇ ਬਿਸਰਤ ਨਾਮ, ਜਿਨ੍ਹਾਂ ਨੂੰ ਨਾਮ ਭੁੱਲ ਜਾਂਦਾ, ਹੋਵਤ ਤਨ ਛਾਰ, ਉਹ ਜਿੰਨੀ ਮਰਜ਼ੀ ਤਨ ਦੀ ਸੁੰਦਰਤਾ, ਸੁੰਦਰ ਵਸਤਰ ਧਨ ਲੈ ਕੇ ਤੁਰੇ ਫਿਰਨ, ਮਹਾਰਾਜ ਕਹਿੰਦੇ ਸਭ ਸੁਆਹ ਦੇ ਸਮਾਨ ਨੇ, ਉਹਨਾਂ ਦੇ ਪੱਲੇ ਕੁਝ ਨਹੀਂ ਰਹਿ ਜਾਂਦਾ। ਜਿਵੇਂ ਸੁਆਹ ਪਈ ਹੋਈ ਆ ਨਾ, ਐਉਂ ਸਰੀਰ ਲੈ ਕੇ ਤੁਰੇ ਫਿਰਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ। ਨਾਮ ਭੁੱਲਣ ਦੇ ਨਾਲ ਖੁਆਰੀ ਬਰਬਾਦੀ ਸੁਆਹ ਦੇ ਵਿੱਚ ਮਿਲ ਜਾਂਦੇ ਨੇ, ਰਾਖ ਵਿੱਚ ਮਿਲ ਜਾਂਦੇ। ਹਰ ਬਿਸਰਤ ਸਦਾ ਖੁਆਰੀ, ਭੁੱਲ ਗਏ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਔਰ ਤਨ ਨੂੰ ਛਾਰ ਬਣਾ ਦਿੱਤਾ, ਛਾਰ ਰੂਪ ਹੋ ਗਏ। ਪ੍ਰਭ ਚਿਤ ਆਏ, ਜਿਨ੍ਹਾਂ ਨੂੰ ਪ੍ਰਭੂ ਚੇਤੇ ਆ ਗਿਆ, ਨਾਮ ਚੇਤੇ ਆ ਗਿਆ, ਭਗਵਾਨ ਚੇਤੇ ਆ ਗਿਆ, ਪੂਰਨ ਸਭ ਕਾਜ, ਜਿਵੇਂ ਜਿਵੇਂ ਸਿਮਰਦੇ ਗਏ, ਚਿਤਵਦੇ ਗਏ, ਅੰਦਰੋਂ ਤੁਰਦੇ ਗਏ, ਸੁਰਤ ਕਰ ਜੁੜਦੇ ਗਏ, ਉਹਨਾਂ ਦੇ ਕਾਰਜ ਪੂਰੇ ਹੁੰਦੇ ਗਏ, ਅਧੂਰੇ ਕਾਰਜ ਵੀ ਸਵਰਦੇ ਗਏ, ਜ਼ਿੰਦਗੀ ਵੀ ਸਵਰਦੀ ਗਈ, ਕਾਰਜ ਵੀ ਸਵਰਦੇ ਗਏ। ਹਰ ਬਿਸਰਤ ਸਭ ਕਾ ਮੋਹਤਾਜ, ਜਿਹਨੂੰ ਰੱਬ ਭੁੱਲ ਜਾਏ ਉਹ ਸਾਰਿਆਂ ਦਾ ਮੁਹਤਾਜ ਹੋ ਜਾਂਦਾ ਹੈ, ਸਾਰਿਆਂ ਅੱਗੇ ਗਿੜਗੜਾਉਂਦਾ ਹੈ, ਸਾਰਿਆਂ ਦੇ ਅੱਗੇ ਭਿਕਸ਼ਾ ਮੰਗਦਾ ਫਿਰਦਾ ਹੈ। ਉਹ ਜਿਨ੍ਹਾਂ ਨੂੰ ਰੱਬ ਭੁੱਲ ਜਾਂਦਾ ਹੈ ਉਹ ਦਰ ਮੰਗਣ ਭਿੱਖ ਨਾ ਪਾਇੰਦਾ। ਉਹ ਦਰ ਦਰ ਤੇ ਮੰਗਦੇ ਵੀ ਏ, ਲੋਕਾਂ ਨੇ ਉਹਨੂੰ ਖੈਰਾਤ ਤਾਂ ਦੇਣੀ ਕੀ, ਭਿਕਸ਼ਾ ਤਾਂ ਦੇਣੀ ਕੀ, ਉਲਟਾ ਉਹਦੀ ਬੇਇੱਜ਼ਤੀ ਕਰਦੇ ਨੇ, ਕਬੌਲ ਬੋਲਦੇ ਨੇ, ਉਹਦਾ ਨਿਰਾਦਰ ਕਰਦੇ। ਉਹ ਤਾਂ ਨੇ ਪ੍ਰਮਾਤਮਾ ਭੁੱਲ ਗਏ। ਜੇ ਪ੍ਰਮਾਤਮਾ ਚੇਤੇ ਆਉਂਦਾ ਹੈ, ਇੱਕ ਬੋਲ ਉਹਦੇ ਬੰਦਗੀ ਵਾਲੇ ਦੇ ਮੂੰਹ ਚੋਂ ਨਿਕਲ ਗਿਆ ਤੇ ਕਿਸੇ ਦਾ ਪਾਰ ਉਤਾਰਾ ਵੀ ਕਰ ਦੇਵੇਗਾ ਤੇ ਬੇੜਾ ਗਰਕ ਵੀ ਕਰ ਦੇਵੇਗਾ। ਉਹ ਬੰਦਗੀ ਵਾਲਾ ਰੱਬ ਭੁੱਲ ਗਿਆ ਹੈ ਤੇ ਸਾਰਿਆਂ ਦਾ ਗੁਲਾਮ ਬਣਾ ਦਿੱਤਾ ਹੈ, ਸਾਰਿਆਂ ਦਾ ਮੁਹਤਾਜ ਕਰ ਦਿੱਤਾ ਹੈ। ਜਿਹਦੇ ਤੇ ਰੱਬ ਪ੍ਰਸੰਨ ਹੁੰਦਾ ਹੈ ਉਹਨਾਂ ਦੀ ਮੁਹਤਾਜੀ ਚੱਕ ਦਿੰਦਾ ਹੈ, ਦੂਰ ਕਰ ਦਿੰਦਾ ਹੈ, ਅਧੀਨ ਨਹੀਂ ਉਹਨੂੰ ਕਿਸੇ ਦੇ ਹੋਣ ਦਿੰਦਾ। ਰੱਬ ਦੇ ਪਿਆਰੇ ਨੂੰ ਰੱਬ ਵਾਹਿਗੁਰੂ। ਮਹਾਰਾਜ ਕਹਿੰਦੇ ਚਰਨ ਕਮਲ ਸੰਗ ਲਾਗੀ ਪ੍ਰੀਤ, ਹੇ ਪਰਿਪੂਰਨ ਪਰਮਾਤਮਾ ਦਾਤਾਰ ਪ੍ਰਭੂ ਜੀ, ਤੁਹਾਡੇ ਚਰਨਾਂ ਕਮਲਾਂ ਨਾਲ ਪ੍ਰੀਤੀ ਲੱਗ ਗਈ ਏ। ਮਨ ਦੀ, ਮਨ ਦਾ ਖਿਆਲ ਹੋ ਗਿਆ, ਅੰਤਸ਼ਕਰਨ ਜੁੜ ਗਿਆ ਏ। ਬਿਸਰਤ ਗਈ ਸਭ ਦੁਰਮਤ ਰੀਤ, ਮਨ ਦੇ ਅੰਦਰ ਪ੍ਰੀਤ ਤੇਰੇ ਨਾਮ ਦੀ ਹੈ, ਔਰ ਤੇਰੇ ਧਿਆਨ ਦੀ ਏ ਤੇ ਮਨ ਦੇ ਵਿੱਚੋਂ ਦੂਰ ਹੋ ਗਿਆ ਹੈ। ਜਿਹੜੀ ਪਰਜੇ ਭਾਵ ਸੀ ਦੁਰਮਤ, ਉਹ ਅੰਦਰੋਂ ਵਿਸਰ ਗਈ, ਉਹ ਭੈੜੀ ਮਤ ਅੰਦਰੋਂ ਨਸ਼ਟ ਹੋ ਗਈ ਹੈ। ਮਨ ਤਨ ਅੰਤਰ ਹਰ ਹਰ ਮੰਤ, ਹੁਣ ਮਨ ਤੇ ਤਨ ਦੇ ਅੰਦਰ ਜਿਹੜਾ ਤੇਰਾ ਮੰਤ ਵਾਹਿਗੁਰੂ, ਤੇਰਾ ਮੰਤਰ ਨਾਮ, ਤੇਰਾ ਮੰਤਰ ਸ਼ਬਦ ਹਿਰਦੇ ਦੇ ਅੰਦਰ ਚੱਲਦਾ ਹੈ। ਹਰਿਆਵਲ ਤਾਂ ਮਨ ਵਿੱਚ ਵੀ ਹੈ ਤੇ ਤਨ ਤੇ ਵੀ ਹੈ। ਅਖੀਰਲੀਆਂ ਪੰਕਤੀਆਂ ਵਿੱਚ ਮਹਾਰਾਜ ਕਹਿੰਦੇ, ਨਾਨਕ ਭਗਤਨ ਕੈ ਘਰ ਸਦਾ ਆਨੰਦ। ਜਿਹੜੇ ਭਗਤ ਪਰਮਾਤਮਾ ਨੂੰ ਆਰਾਧਦੇ, ਪਰਮਾਤਮਾ ਵੱਲ ਨੂੰ ਤੁਰਦੇ, ਉਹਨਾਂ ਦੇ ਹਿਰਦੇ ਘਰ ਅੰਦਰ, ਬਾਹਰੀ ਘਰ ਅੰਦਰ ਸਦਾ ਆਨੰਦ ਖੇੜਾ ਬਣਿਆ ਰਹਿੰਦਾ ਹੈ। ਨਾਨਕ ਭਗਤਾ ਸਦਾ ਆਨੰਦ ਭਾਉ ਦੂਜਾ ਜਲ ਓਣ। ਉਹਨਾਂ ਨੇ ਅੰਦਰੋਂ ਦਵੈਤ ਨੂੰ ਜਾਲਤਾ ਤੇ ਅੰਦਰ ਵੀ ਸੁੱਖ ਤੇ ਬਾਹਰ ਵੀ ਆਨੰਦ, ਅੰਦਰ ਵੀ ਆਨੰਦ ਖੇੜਾ ਬਣਿਆ ਰਹਿੰਦਾ ਹੈ। ਇਹ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਏ। ਸਾਡਾ ਸਦੀਵ ਕਾਲੀ ਖੇੜਾ ਕਿਵੇਂ ਬਣਨਾ ਹੈ, ਗੁਰੂ ਦੀ ਕਿਰਪਾ ਕਿਵੇਂ ਹੋਣੀ ਹੈ, ਅਸੀਂ ਪ੍ਰਭੂ ਦਾ ਆਰਾਧਨ ਕਰੀਏ, ਆ ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੰਖੇਪ ਰੂਪ 'ਚ ਵਿਚਾਰ ਕਰਦੇ ਹਾਂ, ਕਿਉਂਕਿ ਗੁਰੂ ਕੇ ਬਚਨ ਆਗਾਧ ਬੋਧ ਨੇ। ਇਹਨਾਂ ਦੀ ਵਿਚਾਰ ਤਾਂ ਭਾਵੇਂ ਕਈ ਜਨਮ ਧਾਰਨ ਕਰਕੇ ਕਰਦੇ ਰਹੀਏ ਤਾਂ ਵੀ ਮੁੱਕਣ ਵਾਲੀ ਨਹੀਂ। ਇਹ ਬਹੁਤ ਲੰਬੀ ਵਿਚਾਰਧਾਰਾ ਹੈ। ਜਿੰਨੀ ਕੁ ਸਤਿਗੁਰੂ ਬਖਸ਼ਿਸ਼ ਬੁੱਧ ਕਰਦੇ, ਆਪ ਸੰਗਤ ਮਿਹਰ ਕਰਦੇ, ਉਹਦੇ ਮੁਤੱਲਕ ਸੰਖੇਪ ਰੂਪ 'ਚ ਵਿਚਾਰ ਕਰਕੇ ਆਪਣੇ ਆਪ ਨੂੰ ਪੜ੍ਹ ਕੇ ਸੁਣ ਕੇ ਉਸ ਮਾਰਗ ਦੇ ਪਾਂਧੀ ਬਣਾਉਣ ਦਾ ਯਤਨ ਕਰੀਏ, ਫਿਰ ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ। ਗੁਰੂ ਚਰਨਾਂ ਅੰਦਰ ਜੁੜੀਏ, ਅਰਦਾਸ ਕਰੀਏ, ਸਾਡਾ ਆਇਆ ਸਫਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।